ਮਿਲੀ ਜਾਣਕਾਰੀ ਦੇ ਅਨੁਸਾਰ ਇਹ ਡਰਾਈਵਰ ਜੋ ਕਿ ਪਟਿਆਲਾ ਤੋਂ ਸਮਾਣਾ ਵੱਲ ਨੂੰ ਆ ਰਿਹਾ ਸੀ ਅਤੇ ਇੱਕ ਕਾਰ ਜੋ ਕਿ ਸਮਾਣਾ ਤੋਂ ਪਟਿਆਲਾ ਵੱਲ ਜਾ ਰਹੀ ਸੀ, ਜਿਸ ਦੀ ਕਿ ਸਪੀਡ ਜ਼ਿਆਦਾ ਹੋਣ ਦੇ ਕਾਰਨ ਇਹ ਟੈਂਕਰ ਟਰੱਕ ਜਾ ਕੇ ਸਾਈਡ ਦੀਆਂ ਗ੍ਰਿਲਾਂ ਦੇ ਵਿੱਚ ਟਕਰਾ ਗਿਆ ਅਤੇ ਜਿਹੜੀਆਂ ਸਾਈਡ ਤੇ ਦੁਕਾਨਾਂ ਲੱਗੀਆਂ ਹੋਈਆਂ ਸਨ, ਉਹਨਾਂ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਇੱਕਦਮ ਪੈਦਾ ਹੋ ਗਿਆ। ਇਸ ਮੌਕੇ ਤੇ ਮੌਜੂਦ ਰਾਹਗੀਰਾਂ ਨੇ ਮੰਗ ਕੀਤੀ ਹੈ ਕਿ ਇਸ ਸੜਕ ਨੂੰ 4-ਵੇ ਲਾਈਨ ਬਣਾ ਦਿੱਤਾ ਜਾਵੇ ਤਾਂ ਕਿ ਕਿਸੇ ਦੀ ਵੀ ਕੀਮਤੀ ਜਾਨ ਨਾ ਜਾਵੇ। ਨਾਲ ਹੀ ਉਹਨਾਂ ਆਖਿਆ ਕਿ ਰਾਤ ਦੇ ਸਮੇਂ ਇਸ ਸੜਕ ਦੇ ਉੱਪਰ ਘੁੱਪ ਹਨੇਰਾ ਛਾ ਜਾਂਦਾ ਹੈ, ਜਿਸ ਕਾਰਨ ਕਿ ਕਾਫੀ ਹਾਦਸੇ ਵੇਖਣ ਨੂੰ ਮਿਲਦੇ ਨੇ। ਇਸ ਦੇ ਨਾਲ ਹੀ ਉਹਨਾਂ ਮੰਗ ਕੀਤੀ ਹੈ ਕਿ ਪ੍ਰਸ਼ਾਸਨ ਅਤੇ ਸਰਕਾਰ ਨੂੰ ਇਸ ਸੜਕ ਦੇ ਸੰਬੰਧੀ ਗੌਰ ਕਰਨ ਦੀ ਜ਼ਰੂਰਤ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਣ ਵਾਲੇ ਹਾਦਸਿਆਂ ਤੋਂ ਬਚਾਅ ਕੀਤਾ ਜਾ ਸਕੇ।
ਆ ਰਹੀ ਸੀ ਯਾਰ ਮੂਹਰੇ।
ਹਾਂ।
ਜਦੋਂ ਉਹਨੇ ਬਾਹਲਾ ਚੜਾ ਲਿਆ ਭੈਣ ਦਾ, ਮੈਂ ਇਧਰੋਂ ਆ ਰਿਹਾ ਸੀ, ਮੇਰਾ ਕੰਟਰੋਲ ਨਹੀਂ ਹੋਈ ਬੱਸ, ਦੇਖ ਕੇ ਮੈਂ ਡਰ ਗਿਆ, ਕਿ ਪਰਾਂ ਆ ਗਿਆ।
ਹਾਂ।
ਮੈਂ ਕਿਹਾ ਚੱਲ ਬ੍ਰੇਕ ਲਾਉਂਦੇ, ਇੰਨੇ ਦਾ ਭੈਣ ਜਾ ਚੜੀ ਤੇ।
ਗੱਡੀ ਦੀ ਸਪੀਡ ਕੋਈ ਜ਼ਿਆਦਾ ਸੀਗੀ ਇਹ?
ਨਾ ਨਾ, ਨਾਰਮਲੀ ਦੀ ਸਪੀਡ ਵੀਰੇ ਆ ਰਹੇ, ਮੈਂ ਚਾਹ ਪੀ ਕੇ ਆਇਆ ਪਿੱਛੇ।
ਠੀਕ ਹੈ, ਕਿੱਥੋਂ ਆ ਰਹੇ ਸੀਗੇ ਤੁਸੀਂ ਇਹ?
ਪਟਿਆਲੇ ਤੋਂ ਆ ਰਹੇ ਸੀ ਵੀਰੇ।
ਪਟਿਆਲੇ ਤੋਂ ਆ ਰਹੇ ਸੀ। ਗੱਡੀ ਕਿਹਨਾਂ ਦੀ ਹੈ ਇਹ?
ਇਹ ਬਰੇਟਿਆਂ ਤੋਂ ਨਹੀਂ।
ਜਾਨੀ ਮਾਨੀ ਤੋਂ ਬਚੋ ਰਿਹਾ ਹੈ?
ਹਾਂ।
ਕਿਹੜੀ ਗੱਡੀ ਸੀ ਜਿਹੜੀ ਅੱਗੇ ਸਪੀਡ ਤੇ ਸੀ?
ਇੰਨਾ ਦਾ ਗੱਡ ਦੇਖੀ ਨਹੀਂ ਆਈ, ਉਹਦਾ ਭੱਜੀ ਗਿਆ ਮਿੰਟੋ ਮਿੰਟ ਜਦੋਂ ਵੱਜੀ।
ਠੀਕ।
ਕੋਈ ਸੱਟ ਫੇਟ ਤਾਂ ਨਹੀਂ ਲੱਗੀ ਵੀਰ ਜੀ ਤੁਹਾਨੂੰ?
ਨਾ ਨਾ, ਸੱਟ ਫੇਟ ਤੋਂ ਬਚਾ।
ਮਤਲਬ
ਨੀਚੇ ਦੁਕਾਨਾਂ ਲੱਗੀਆਂ ਹੋਈਆਂ ਨੇ, ਭਾਜੀ ਆਏ ਨੇ ਉਧਰੋਂ, ਇਹਨਾਂ ਨੂੰ ਨਹੀਂ ਦਿਖਿਆ ਹੈਗਾ, ਗੱਡੀ ਡਿਵਾਈਡਰ ਤੋਂ ਨੀਚੇ ਜਾ ਪੜੀ ਸੀ।
ਹੂੰ ਹੂੰ ਹਾਂ
ਇਹ ਸ਼ੁਕਰ ਕਰੋ ਜੇ ਐਂਗਲ ਲੱਗੇ ਹੋਏ ਸੀ, ਜੇ ਐਂਗਲ ਨਾ ਹੁੰਦੇ ਗੱਡੀ ਥੱਲੇ ਜਾਂਦੀ ਤੇ ਤਿੰਨ ਜਾਨਾਂ ਜਾ ਸਕਦੀਆਂ ਸੀ ਮੌਕੇ ਤੇ।
ਹਾਂ ਹਾਂ ਹੂੰ
ਇਹ ਸ਼ੁਕਰ ਕਰੋ ਕਿ ਇਹ ਐਂਗਲ ਸੀਗੇ ਨਾ, ਇੱਥੇ ਲਾਈਟਾਂ ਨੇ, ਠੀਕ ਹੈ, ਕੂਣੀ ਮੋੜ ਹੈ ਨਾ ਹਜੇ ਪਿੱਛੇ।
ਹੂੰ ਹੂੰ ਹੂੰ
ਅੱਜ ਸ਼ੁਕਰ ਕਰੋ ਧਰਨਾ ਨਹੀਂ ਲੱਗਿਆ ਉਰੇ,
ਹੂੰ
ਹਾਂ, ਨਹੀਂ ਤਾਂ ਅੱਜ ਅੱਜ 3
ਬੱਚਿਆਂ ਦੇ ਮਾਮਲੇ 'ਚ ਧਰਨਾ ਨਹੀਂ ਲੱਗਿਆ,
ਹੂੰ
ਤਰੀਕ ਦਾ ਡੇਟ ਸੀ।
ਨਹੀਂ ਤੇ ਅੱਜ ਕਈ ਜਾਨਾਂ ਜਾ ਸਕਦੀਆਂ ਸੀ।
ਹੂੰ ਤੁਹਾਡੀਆਂ ਇੱਥੇ ਹੀ ਦੁਕਾਨਾਂ ਨੇ?
ਠੀਕ ਹੈ ਜੀ, ਸਰਕਾਰ ਨੂੰ ਦਿਖਦਾ ਨਹੀਂ ਹੈਗਾ ਤੇ ਮੇਰੀ ਆਹ ਦੁਕਾਨ ਜੀ ਸਾਹਮਣੇ ਦੇਖੋ ਜੀ।
ਠੀਕ ਹੈ।
ਠੀਕ ਹੈ, ਅਸੀਂ ਜਾਈਏ ਕਿੱਧਰ ਹੈ ਜੇ ਕੰਮ ਕਰਨਾ ਹੀ ਹੈ ਜੇ ਪਹਿਲੇ ਤਾਂ ਰੋਡ ਦੇਖੀਏ ਜੀ।
ਹੂੰ
ਕਿੰਨੇ ਕੁ ਹਾਦਸੇ ਹੋ ਰਹੇ ਨੇ ਮੋੜ ਦੇ ਉੱਤੇ ਜੀ?
ਇਹ ਇੱਥੇ ਦੇ ਹਫਤੇ ਦੇ ਵਿੱਚ ਸੱਤ ਹੀ ਸੱਤ ਨੇ ਜੀ, ਡੇਲੀ ਆਉਂਦੇ ਨੇ, ਡੇਲੀ ਐਕਸੀਡੈਂਟ ਨੇ ਜੀ।
ਰਾਤ ਨੂੰ ਜਦੋਂ ਉਰੋਂ ਗੱਡੀਆਂ ਗੁਜ਼ਰਦੀਆਂ, ਕਿੱਦਾਂ ਦਾ ਮਾਹੌਲ ਹੁੰਦਾ ਹੈ?
ਉਹ ਇੱਥੇ ਤਾਂ ਬਿਲਕੁਲ ਹਨੇਰਾ ਹੁੰਦਾ ਜੀ, ਨਾ ਕਿਸੇ ਨੂੰ ਦੇਖਦਾ ਕੁਛ ਲੈਣਾ ਨਾ ਦੇਣਾ ਜੀ। ਪਿੱਛੇ ਸਾਹਮਣੇ ਨਹਿਰ ਹੈ ਜੀ, ਚਾਰ ਪੰਜ ਮੋੜ ਪੈ ਰਹੇ ਨੇ, ਕਿੱਧਰ ਜਾਵੇ ਬੰਦਾ, ਕਿਸੇ ਨੂੰ ਦੇਖਦਾ ਹੀ ਨਹੀਂ ਹੈਗਾ।
ਹੂੰ
ਕੋਈ ਮਾਰਗਦਰਸ਼ਨ ਦਿਖ ਰਿਹਾ ਤੁਹਾਨੂੰ? ਕੋਈ ਦੱਸੋ, ਕੋਈ ਲਾਈਟ ਦਿਖ ਰਹੀ ਹੈ ਇੱਧਰ?
ਹੁਣ ਜਾਨੀ ਮਾਨੀ ਤੋਂ ਬਚੋ ਰਿਹਾ ਸਾਰਾ ਇਹ?
ਹੁਣ ਤਾਂ ਬਚੋ ਰਹੇ, ਤੁਸੀਂ ਇੱਧਰ ਦੇਖੋ, ਲਾਈਟ ਦਿਖ ਰਹੀ ਹੈ? ਤੁਸੀਂ ਇੱਧਰ ਦੇਖੋ, ਸਾਰੇ ਖੰਭਿਆਂ ਦੇ ਲਾਈਟ ਹੈਗੀ ਹੈ। ਇੱਧਰ ਦੇਖੋ, ਕੋਈ ਮਾਰਗਦਰਸ਼ਨ ਹੈਗਾ ਲਿਖਿਆ ਕੋਈ ਇੱਧਰ ਕਿ ਘੱਗੇ ਨੂੰ ਜਾਣਾ, ਪਾਤੜਾਂ ਨੂੰ ਜਾਣਾ, ਪਟਿਆਲੇ ਨੂੰ ਜਾਣਾ, ਹੈਗਾ ਕੋਈ ਸਿੱਧ ਮੋੜ? ਕੁਛ ਨਹੀਂ ਹੈਗਾ ਜੀ।
ਮਤਲਬ ਕਿ ਤੁਸੀਂ ਹੁਣ ਇਨਸਾਫ ਦੀ ਮੰਗ ਕਰ ਰਹੇ ਹੋ?
ਨਹੀਂ ਸਾਹਿਬ ਜੀ, ਸਾਨੂੰ ਤਾਂ ਇੱਥੇ ਲਾਈਟਾਂ ਲੂਟਾਂ ਲਵਾ ਕੇ ਦਿਓ, ਰੋਡ ਫੋਰਵਰਡ ਬਣਾ ਕੇ ਦਿਓ ਸਮਾਨ। ਹਾਂ, ਅਸੀਂ ਜਾਈਏ ਕਿੱਧਰ?
ਇਹ ਹਾਦਸਾ ਸਰ ਜੀ ਆ ਹੁਣੇ ਹੁਣੇ ਆ ਪਟਿਆਲੇ ਤੋਂ ਗੱਡੀ ਆ ਰਿਹਾ ਆ, ਤਿੰਨ ਬੰਦੇ ਬਚ ਗਏ ਤੁਹਾਡੇ ਮੌਕੇ ਮੌਕੇ ਤੇ ਹਜੇ।
ਹੂੰ
ਇਸ ਚੌਂਕ ਤੇ
ਹਾਂ
ਇੱਥੇ ਚਾਰ ਪੰਜ ਸੜਕਾਂ ਨੇ ਜੀ
ਚਾਰ ਪੰਜ ਸੜਕਾਂ ਲੱਗਦੀਆਂ ਨੇ, ਜਿਸ ਦੇ ਵਿੱਚ ਚਾਰ ਪੰਜ ਸੜਕਾਂ ਦੇ ਉੱਤੇ ਕੋਈ ਲਾਈਟ ਨਹੀਂ ਹੈਗੀ।
ਭਾਜੀ, ਚਾਰ ਸੜਕਾਂ ਲੱਗਦੀਆਂ ਨੇ, ਇੱਕ ਨੀਮਗੜ੍ਹ ਨੂੰ, ਇੱਕ ਨੀਚੇ
ਚੌਂਕ ਹੈ, ਇੱਕ ਮੇਨ ਚੌਂਕ ਹੈ ਜਿਹੜੀ
ਹਾਂ
ਪਿੰਡਾਂ ਨੂੰ ਜਾਂਦੀ ਹੈ, ਰਾਜਲੇ ਵਾਲੇ ਨੂੰ, ਟੋਡਰਪੁਰ ਨੂੰ, ਇਸ ਤਰ੍ਹਾਂ ਗੜੀ ਸਾਹਿਬ ਨੂੰ, ਠੀਕ ਹੈ ਜੀ।
ਪਾਤੜਾਂ ਸਮਾਣਾ ਦੇ ਵਿੱਚ। ਸਮਾਣੇ ਪਾਤੜਾਂ ਨੂੰ ਜਦੋਂ ਆਪਾਂ ਆਉਂਦੇ ਹਾਂ, ਪਟਿਆਲੇ ਤੋਂ ਆਪਾਂ ਪਾਤੜਾਂ ਨੂੰ ਜਾਂਦੇ ਹਾਂ,
ਇੱਥੇ ਪਟਿਆਲਾ ਪਾਤੜਾਂ ਨੂੰ ਵੀ ਸੜਕ ਜਾਂਦੀ ਹੈ,
ਹਾਂ
ਸਮਾਣੇ ਵੜਨ ਸਾਰੀ ਚੌਂਕ ਹੈ ਜਿਸ ਦੇ ਵਿੱਚ ਚਾਰ ਪੰਜ ਰਸਤਾ ਖੈਂਦਾ ਹੈ, ਯਾਨੀ ਕਿ ਦੋ ਤਿੰਨ ਤਾਂ ਮੇਨ ਆਪਣਾ,
ਠੀਕ ਹੈ, ਸ਼ਹਿਰ ਨੂੰ ਜਾਂਦੀ।
ਹਾਂ
ਇੱਥੇ ਤਾਂ ਬਹੁਤ ਜ਼ਿਆਦੀਆਂ ਕਮੀਆਂ ਨੇ ਜੀ, ਇੱਥੇ
ਜਿਹੜੇ ਦੋ ਤਿੰਨ ਨੇ ਉਹ ਪਿੰਡਾਂ ਚੋਂ ਜਾਂਦਾ ਹੈ।
ਹੂੰ
ਪੌਣੀ ਮੋੜ ਹੈ, ਲਾਈਟਾਂ ਦਾ ਬਿਲਕੁਲ ਨਹੀਂ ਹੈ।
ਤੇ ਉਸ ਚੌਂਕ ਦੇ ਉੱਤੇ
ਉਹ ਘੱਟੋ
ਹੂੰ
ਲਾਈਟ ਲਵਾਓ, ਪਹਿਲਾਂ ਲਾਈਟ ਲਵਾਓ, ਟ੍ਰੈਫਿਕ ਲਾਈਟ ਲਵਾਓ
ਘੱਟ ਲਾਈਟਾਂ ਤਾਂ ਲਵਾ ਦਿਓ, ਜੇ ਨਹੀਂ ਤੁਹਾਡੇ ਕੋਲ ਕੁਝ ਹੁੰਦਾ
ਹੂੰ
ਤੇ ਆਹ ਸੜਕ ਚੌੜੀਆਂ ਕਰਾ ਦਿਓ।
ਹੈ, ਜੇ ਤੁਸੀਂ ਨਹੀਂ ਪੁਲ ਬਣਾ ਸਕਦੇ ਕਰੋ, ਲਾਈਟਾਂ
ਹਾਂ
ਤੇ ਐਕਸੀਡੈਂਟ ਆ ਦੇਖੋ ਹੁਣ ਅਜੇ ਮੌਕੇ ਤੇ ਗੱਡੀ, ਅੱਜ ਮਹੀਨੇ ਦੇ ਤਿੰਨ ਗੱਡੀਆਂ ਐਕਸੀਡੈਂਟ ਹੋਈਆਂ ਨੇ।
ਤੇ ਲਾ ਦਿਓ। ਇਹ ਬੰਦਾ ਰਾਤ ਨੂੰ ਆ ਰਿਹਾ ਕਿ ਨਹਿਰ ਪੈਂਦੀ ਹੈ, ਸਿੱਧਾ ਨਹਿਰ 'ਚ ਡਿੱਗਦਾ ਬੰਦਾ। ਤੁਸੀਂ ਲਾਈਟਾਂ ਤੇ ਲਵਾਓ ਕਿ ਇੰਨੇ ਜੋਗੇ ਵੀ ਨਹੀਂ ਹੈਗੇ ਸਰਕਾਰ ਜੇ ਤੁਸੀਂ ਲਾਈਟਾਂ
ਹੂੰ
ਇੱਕ ਗੱਡੀ ਪਲਟ ਗਈ ਸੀ, ਦੂਸਰੀ ਗੱਡੀ ਆ ਖੜੀ ਹੈ, ਤੀਸਰੀ ਗੱਡੀ ਇਹ ਡਿਵਾਈਡਰਾਂ ਨੂੰ ਤੋੜ ਕੇ ਉਹ ਲੰਘ ਗਈ, ਉਹ ਬਚ ਗਿਆ।
ਨਹੀਂ ਲਵਾ ਸਕਦੇ ਹੈਂ। ਅਸੀਂ ਜਾਈਏ ਕਿੱਧਰ? ਸਾਰੇ ਸਮਾਨ ਦੇ ਵਿੱਚ ਤੁਸੀਂ ਉੱਧਰ ਦੇਖ ਲਓ ਬੰਦਾ ਸਿੰਘ ਬਹਾਦਰ ਚੌਂਕ ਤੇ ਤੁਹਾਨੂੰ ਹਮੇਸ਼ਾ
ਇਹ ਮਤਲਬ ਕਿ ਇਹ ਦੋ ਗੱਡੀਆਂ ਟਕਰਾਈਆਂ ਨੇ?
ਹਾਂ, ਦੋ ਗੱਡੀਆਂ।
ਆਹ ਮੋੜ ਤੇ ਤੁਸੀਂ ਪਹਿਲਾਂ ਵੀ ਖਬਰਾਂ ਪਾਈਆਂ ਨੇ,
ਇੱਕ ਪਹਿਲਾਂ ਉਹ
ਹਾਂ
ਠੀਕ ਹੈ ਜੀ। ਤੁਸੀਂ ਲੈਟਰਿੰਗ ਬਾਥਰੂਮ ਚ ਬਣਵਾਈ ਜਾਂਦੇ ਹੋ ਤੇ
ਟਰੱਕ ਡਿੱਗ ਪਲਟ ਗਿਆ ਸੀਗਾ, ਇੱਕ
ਹਾਂ।
ਆਹ ਰੋਡ ਤੁਹਾਡੇ ਕੋਲ ਬਣਦੇ ਨਹੀਂ ਹੈਗੇ।
ਆ ਹੁਣ ਪਲਟਿਆ,
ਹੂੰ।
ਕਾਹਦੀਆਂ ਸਰਕਾਰਾਂ ਚੱਲਦੀਆਂ ਤੁਹਾਡੇ ਕੋਲੋਂ?
ਟੁੱਟਿਆ ਡਿਵਾਈਡਰ ਤੋਂ ਆ ਤੁਹਾਡੇ
ਹੁਣ
ਬੰਦ ਕਰ
ਸਾਹਮਣੇ।
ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ?
ਦਿਓ।
ਹੁਣ ਤੁਸੀਂ, ਮੈਂ ਤਾਂ ਇਹੀ ਮੰਗ ਕਰਦਾ, ਸਰਕਾਰ ਤੋਂ ਬੇਨਤੀ ਹੈ ਕਿ ਚੌਂਕ ਚੋਂ ਲਾਈਟ ਲਵਾ ਦਿਓ ਤੇ ਆ ਸੜਕ ਚੌੜੀ ਕਰਾ ਦਿਓ।
ਟ੍ਰੈਫਿਕ ਦਾ ਥੋੜ੍ਹਾ ਜਿਹਾ ਕੋਈ ਮੁਲਾਜ਼ਮ ਹੋਵੇ ਇੱਥੇ, ਸਵੇਰੇ ਸ਼ਾਮ ਤਾਂ ਹੋਵੇ।
ਹਾਂ ਹਾਂ।
ਕੋਈ ਲਾਈਟ ਨਹੀਂ ਇੱਥੇ।
ਹੂੰ
ਕੋਈ ਪਹਿਲਾਂ ਬੱਤੀ ਲੱਗੀ ਸੀ ਇੱਥੇ ਇੱਕ ਸਟਾਪ ਵਾਲੀ, ਉਹ ਹੁਣ ਹੈ ਨਹੀਂ।
ਹੂੰ
ਠੀਕ ਹੈ ਜੀ।
ਹੂੰ।
ਬਾਕੀ ਰੋਡ ਚੌੜਾ ਹੋਣਾ ਚਾਹੀਦਾ।
ਜੀ।
ਰੋਡ ਚੌੜਾ ਹੋ ਜੇ, ਫਿਰ ਆਪ ਹੀ ਇਹੋ ਜਿਹੇ ਚਾਂਸ ਘੱਟ ਜਾਣ।
ਠੀਕ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।